ਜੀ, ਅ, ਮਾਹਿਲਪੁਰ 'ਚ ਇੱਕ ਬੰਦੇ ਦੀ ਤਲਾਸ਼ੀ ਪੁਲਿਸ ਟੀਮ ਵੱਲੋਂ ਕੀਤੀ ਗਈ, ਜਿਹਦੇ ਕਸਟਡੀ ਤੋਂ ਇੱਕ ਵੈਪਨ ਮਿਲਿਆ, ਜਿਹੜਾ ਇੱਕ ਕੰਪਨੀ ਮੇਡ ਵੈਪਨ ਹੈਗਾ ਇੰਡੀਅਨ ਆਰਡੀਨੈਂਸ ਫੈਕਟਰੀ ਦਾ। ਤੇ ਉਹਦੀ ਡਿਟੇਲ ਪੜਤਾਲ ਕਰਨ ਤੋਂ ਪਤਾ ਲੱਗਿਆ ਕਿ ਉਹ ਜਿਹੜਾ ਬੰਦਾ ਕੈਰੀਅਰ ਸੀਗਾ, ਉਹਦੇ ਨਾਮ ਤੋਂ ਕੋਈ ਲਾਇਸੈਂਸ ਇਸ਼ੂਡ ਨਹੀਂ ਹੈਗਾ, which means that becomes an illegal weapon. ਜੇਕਰ ਤੁਹਾਡੇ ਨਾਮ ਤੋਂ ਲਾਇਸੈਂਸ ਇਸ਼ੂ ਨਹੀਂ ਹੈਗਾ ਤੇ ਤੁਸੀਂ ਵੈਪਨ ਕੈਰੀ ਕਰ ਰਹੇ ਹੋ, you are not entitled to carry that weapon, ਪਹਿਲੀ ਗੱਲ। ਦੂਜੀ ਗੱਲ, ਜਦੋਂ ਹੋਰ ਡਿਟੇਲ 'ਚ ਪਤਾ ਕੀਤਾ ਗਿਆ ਹੈਗਾ ਹੁਣ ਜਿਹੜਾ ਇਨ ਡਿਊ ਕੋਰਸ, ਤੇ ਪਤਾ ਲੱਗਿਆ ਕਿ ਜਿਹੜਾ ਲਾਇਸੈਂਸ ਸੀਗਾ ਉਹ ਵੀ ਐਕਸਪਾਇਰਡ ਹੈਗਾ, ਤੇ ਐਕਸਪਾਇਰਡ ਹੋਣ ਤੋਂ ਇਲਾਵਾ ਉਹ ਲਾਇਸੈਂਸ ਲੋਸਟ ਵੀ ਹੈਗਾ, ਉਹ ਕਸਟਡੀ 'ਚ ਵੀ ਲਾਇਸੈਂਸ ਨਹੀਂ ਹੈਗਾ। ਤੇ ਇਸ ਕਰਕੇ it becomes an illegal weapon ਕਿ ਜੇਕਰ ਤੁਹਾਡੇ ਕੋਲ ਵੈਲਿਡ ਡਾਕੂਮੈਂਟਸ ਨਹੀਂ ਹੈਗੇ ਤੇ ਈਵਨ ਲੀਗਲ ਵੈਪਨ ਵੀ ਜਿਹਨੂੰ ਤੁਸੀਂ ਕਹਿ ਰਹੇ ਹੋ, that also becomes illegal weapon. ਤੇ ਇਹਦੇ ਸੰਬੰਧ 'ਚ ਐਫ ਆਈ ਆਰ ਦਰਜ ਕੀਤਾ ਗਿਆ। ਲਾਇਸੈਂਸਡ ਵੈਪਨ ਟੈਕਲ ਕਰਨਾ ਤੇ ਐਟ the same time ਉਹਦਾ ਲਾਇਸੈਂਸ ਪ੍ਰੋਪਰ ਰੱਖਣਾ, ਉਹਨੂੰ ਟਾਈਮ ਸਿਰ ਰੀਨਿਊ ਕਰਾਉਣਾ। ਜਦੋਂ ਤੁਹਾਡਾ ਲਾਇਸੈਂਸ ਰੀਨਿਊ ਨਹੀਂ ਹੋ ਪਾਇਆ ਹੈਗਾ, ਵੈਪਨ ਨੂੰ ਵੈਪਨ ਹਾਊਸ, ਗਨ ਹਾਊਸ ਜਾਂ ਪੁਲਿਸ ਕੋਲ ਜਮ੍ਹਾਂ ਕਰਾਉਣਾ ਵੀ ਲਾਇਸੈਂਸ ਹੋਲਡਰ ਦੀ ਰਿਸਪੌਂਸਿਬਿਲਿਟੀ ਹੈਗੀ। ਲਾਇਸੈਂਸ ਹੋਲਡਰ ਜਦੋਂ ਲਾਇਸੈਂਸ ਐਕਸਪਾਇਰ ਹੋ ਜਾਂਦਾ, ਉਸ ਤੋਂ ਬਾਅਦ ਵੈਪਨ ਕੈਰੀ ਨਹੀਂ ਕਰ ਸਕਦਾ ਹੈਗਾ ਅੰਟਿਲ ਅਨਲੈਸ ਉਹਨੇ ਪਰਮਿਸ਼ਨ ਲਿੱਤੀ ਹੋਵੇ ਇਸ਼ੂਇੰਗ ਅਥਾਰਟੀ ਤੋਂ। ਜੀ, ਤੇ ਇਸ ਕਰਕੇ ਜਿਹੜਾ ਹੈਗਾ ਆ ਐਫ ਆਈ ਆਰ ਦਰਜ ਕੀਤਾ ਗਿਆ ਹੈ।
ਸਰ, ਕਈ ਵਾਰੀ ਦੇਖਿਆ ਗਿਆ ਵੀ ਜਿਵੇਂ ਇੱਕ ਕਪਲ ਆ, ਵਾਈਫ ਕੈਰੀ ਕਰ ਲੈਂਦੀ ਜਾਂ ਕੋਈ ਬ੍ਰਦਰ ਕੈਰੀ ਕਰ ਲੈਂਦਾ।
ਉਹਦਾ ਆਰਮਸ ਐਕਟ 'ਚ ਇੱਕ ਪ੍ਰੋਵੀਜ਼ਨ ਹੈਗਾ, ਰਿਟੇਨਰਸ਼ਿਪ ਲਾਇਸੈਂਸ ਚਾਹੀਦਾ ਹੁੰਦਾ। ਜੇਕਰ ਤੁਹਾਡੇ ਨਾਮ ਤੋਂ ਲਾਇਸੈਂਸ ਇਸ਼ੂ ਹੋਇਆ ਹੈਗਾ, you can only carry the the weapon. ਜੇਕਰ ਕਿਸੇ ਹੋਰ ਨੇ ਕੈਰੀ ਕਰਨਾ ਤੇ ਰਿਟੇਨਰਸ਼ਿਪ ਲਾਇਸੈਂਸ ਬਣਦਾ ਹੁੰਦਾ ਹੈਗਾ ਇਸ਼ੂਇੰਗ ਅਥਾਰਟੀ ਤੋਂ, ਜੋ ਲਾਇਸੈਂਸਿੰਗ ਅਥਾਰਟੀ ਹੁੰਦੀ ਉਤੋਂ। ਵਿਦਆਊਟ that ਉਹ ਕੋਈ ਵੀ ਕੈਰੀ ਨਹੀਂ ਕਰ ਸਕਦਾ ਹੈਗਾ।
ਸਰ, ਜਿੰਨੇ ਵੀ ਲਾਇਸੈਂਸ ਹੁਣ ਤੱਕ ਇਸ਼ੂ ਕੀਤੇ ਹੈ, ਉਹਦੇ ਕੋਈ ਇੱਦਾਂ ਦਾ ਸਿਸਟਮ ਨਹੀਂ ਕਿ ਉਹਨੂੰ ਵੈਰੀਫਾਈ ਵੀ ਕੀਤਾ ਜਾਵੇ ਵੀ ਇਹ ਬੰਦਾ ਇੱਥੇ ਹੈ? ਕਈ ਲੋਕਾਂ ਨੇ ਵੈਪਨ ਲਏ, ਉਹ ਵਿਦੇਸ਼ ਚਲੇ ਜਾਂਦੇ ਆ ਜਾਂ ਘਰ ਰੱਖ ਦਿੰਦੇ, ਵਾਪਸ ਨਹੀਂ ਕਰਦੇ, ਕਿਉਂਕਿ ਉਹ ਦੁਬਾਰਾ ਲਾਇਸੈਂਸ ਲੈਣਾ ਜਾਂ ਹਥਿਆਰ ਲੈਣਾ ਜਿਹੜਾ ਬੜਾ ਮੁਸ਼ਕਿਲ ਹੋ ਜਾਂਦਾ।
ਨਹੀਂ, ਲਾਇਸੈਂਸ ਲੈਣਾ ਜਾਂ ਹਥਿਆਰ ਲੈਣਾ ਤਾਂ ਮੁਸ਼ਕਿਲ ਨਹੀਂ ਹੋ ਜਾਂਦਾ ਹੈਗਾ, ਕਿਉਂਕਿ ਲਾਇਸੈਂਸ ਜੇਕਰ ਤੁਹਾਡੇ ਕੋਲ ਐਕਸਪਾਇਰ ਹੋ ਚੁੱਕਿਆ ਹੈਗਾ ਤੇ ਉਸ ਤੋਂ ਬਾਅਦ 'ਚ ਤੁਸੀਂ ਵੈਪਨ ਰੱਖ ਰਹੇ ਹੋ ਤਾਂ that becomes illegal. ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਜੇਕਰ ਲਾਇਸੈਂਸ ਕਿਸੇ ਦਾ ਵੀ ਐਕਸਪਾਇਰ ਹੋ ਚੁੱਕਿਆ ਹੈਗਾ ਤੇ ਫਿਰ ਉਹ ਵੈਪਨ ਘਰੇ ਰੱਖੇ ਬੈਠਾ ਹੈਗਾ, ਉਹ ਵੈਪਨ ਮੈਂ ਤੁਹਾਨੂੰ ਦੱਸਾਂ, ਜਿਹੜਾ ਵੈਰੀਫਿਕੇਸ਼ਨ ਹੈਗਾ, ਹੁਣ ਤੁਸੀਂ ਦੇਖੋਗੇ ਹੁਣ ਵਾਪਸ ਇਲੈਕਸ਼ਨ ਆ ਰਹੇ ਹੈਗੇ ਤੇ ਇਲੈਕਸ਼ਨਾਂ 'ਚ ਸਾਰੇ ਵੈਪਨ ਵੈਰੀਫਾਈ ਵੀ ਕੀਤੇ ਜਾਣਗੇ।
ਨਹੀਂ, ਡਿਪਾਰਟਮੈਂਟ ਵੱਲੋਂ ਕਿਸੇ ਤਰ੍ਹਾਂ ਦੀ
ਤੇ ਐਟ the same time ਅਸੀਂ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੇ ਮੁਤਾਬਿਕ ਜਿਨ੍ਹਾਂ ਕੋਲੇ ਰਿਕੁਆਇਰਡ ਨਹੀਂ ਹੈਗੇ ਵੈਪਨ ਰੱਖਣਾ, ਉਹਨਾਂ ਦੇ ਵੈਪਨ ਡਿਪੋਜ਼ਿਟ ਵੀ ਅਸੀਂ ਕਰਾਉਂਦੇ ਹੈਗੇ ਤੇ ਉਹ ਸਾਰੇ ਵੈਰੀਫਾਈ ਅਸੀਂ ਕਰਾਵਾਂਗੇ। Thank you.